ਇੰਨਾ ਕੁ ਫਰਕ ਲੱਗ ਰਿਹਾ ਇਸ ਲਾਈਨ ਦਾ ਉਸ ਲਾਈਨ?
ਨਹੀਂ ਨਹੀਂ, ਇੱਕੋ ਜਿਹੀ ਹੈ। ਮਿਹਨਤ ਤਾਂ ਹਰੇਕ ਫੀਲਡ ਹੀ ਮੰਗਦੀ ਹੈ, ਕਿਸੇ ਵੀ ਖੇਤਰ 'ਚ ਤੁਸੀਂ ਜਾਓਗੇ ਮਿਹਨਤ ਤਾਂ ਕਰਨੀ ਪੈਂਦੀ ਹੈ।
ਲੋਕਾਂ ਦਾ ਕਹਿਣਾ ਕਿ ਟਿਕਟ ਪੱਕੀ ਸਮਝੀ ਹੈ ਕਿ ਸਿੱਧੂ ਮੂਸੇਵਾਲੇ ਨੂੰ ਟਿਕਟ ਮਿਲੂ।
ਅੱਜ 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 ਪਤਾ ਲੱਗ ਜਾਊ ਅੱਜ।
ਹੋ ਜੂ ਅੱਜ। ਇਹ ਖਬਰ ਆ ਰਹੀ ਨੇ ਸਾਠ ਗਾਂਠ ਹੋਈ ਹੈ, ਵਿਰੋਧੀ ਨੇ ਕਿਹਾ ਕਿ ਮੈਂ ਸਪੋਰਟ ਕਰੂੰਗਾ।
ਮੈਂ ਪਹਿਲੀ ਗੱਲ, ਮੈਂ ਕਿਸੇ ਨੂੰ ਵਿਹਰੋਦੀ ਮੰਨਦਾ ਹੀ ਨਹੀਂ ਹੈਗਾ, ਸਾਰਿਆਂ ਨੂੰ ਆਪਾਂ, ਮੈਂ ਤਾਂ ਆਪਣੇ ਨਾਲ ਦਾ ਮੰਨਦਾ, ਮੇਰੇ ਇਲਾਕੇ ਦੇ ਨੇ। ਕੋਈ ਗੱਲ ਨਹੀਂ, ਮਾੜੇ ਮੋਟੇ ਵਿਤਕਰੇ ਹੁੰਦੇ ਨੇ, ਕੋਈ ਬੜਾ ਵੱਖਰੇਵੇਂ ਹੁੰਦੇ ਨੇ, ਉਹ ਹੁੰਦੇ ਰਹਿੰਦੇ ਨੇ, ਕੋਈ ਮਸਲੇ ਵਾਲੀ ਗੱਲ ਨਹੀਂ।
ਕਦੋਂ ਤੱਕ ਸਾਫ਼ ਹੋ ਜਾਊਗਾ ਬਾਈ ਟਿਕਟ ਦਾ? ਅੱਜ ਹੋ ਜੂ?
ਹਾਂ ਹਾਂ, ਅੱਜ ਹੋ ਜਾਊਗਾ, ਉਹ ਮੋਸਟ ਪ੍ਰੋਬਬਲੀ ਹੋ ਜਾਊਗਾ ਘੰਟੇ ਦੋ ਘੰਟੇ ਦੇ ਵਿੱਚ।
ਮਾਨਸਾ ਦੀ ਸੀਟ ਬਾਈ ਹੌਟ ਸੀਟ ਆ, ਕੱਢ ਲਵਾਂਗੇ?
ਦੇਖੋ, ਆਪਾਂ ਤਾਂ ਜਿੱਤ ਕੇ ਆਪਦੇ ਬੰਨੇ ਤਾਂ ਅਸੀਂ ਜਿੱਤ ਕੇ ਚੱਲਦੇ ਹੁੰਦੇ ਹਾਂ, ਆਪਾਂ ਜ਼ਿੰਦਗੀ 'ਚ ਕਦੇ ਹਾਰੇ ਨਹੀਂ। ਬਾਕੀ ਜੋ ਆਸ਼ੀਰਵਾਦ ਲੋਕਾਂ ਦਾ ਹੋਊਗਾ ਨਾਲ ਸਿਰ ਮੱਥੇ ਹੋਊਗਾ।
ਬਾਹਰ ਬੈਠੇ ਲੋਕ ਵੀ ਚਾਹੁੰਦੇ ਨੇ ਕਿ ਸਾਡੇ ਤੱਕ ਪਹੁੰਚੇ, ਅੱਗੇ ਦੀਆਂ ਕੀ ਪਲੈਨਿੰਗਾਂ ਨੇ? ਬਹੁਤ ਸਾਰੇ ਐਸੇ ਲੋਕ ਨੇ ਜੋ ਕਿ ਤੁਹਾਡੇ ਨਾਲ ਜੁੜਨਾ ਚਾਹੁੰਦੇ ਨੇ ਮਾਨਸਾ ਆ ਕੇ।
ਮੈਂ ਲਾਈਵ ਹੋਊਂਗਾ ਇੱਕ ਅੱਧੇ ਦਿਨ ਤੱਕ ਤੇ ਮੈਂ ਇੱਕ ਨੰਬਰ ਪਾਊਂਗਾ। ਜਿਹੜੇ ਬੰਦੇ ਮੈਨੂੰ ਪਤਾ ਬਹੁਤ ਬੰਦਿਆਂ ਦੇ ਫੋਨ ਆ, ਸਾਡੀ ਡਿਊਟੀ ਲਾਓ ਜੀ, ਸਾਡੀ ਡਿਊਟੀ ਲਾਓ। ਸੋ ਡਿਊਟੀ ਮੈਂ ਲਾਊਂਗਾ, ਜਿੰਨੇ ਬੰਦੇ ਮੈਨੂੰ ਦੇਖ ਰਹੇ ਨੇ ਤਿਆਰੀ ਕਰ ਲਓ ਮੇਰਾ ਵੀਰ, ਮੈਂ ਤੁਹਾਨੂੰ ਕੱਲ ਨੂੰ ਜਾਂ ਪਰਸੋਂ ਤੱਕ ਇੱਕ ਨੰਬਰ ਲਾਈਵ ਕਰੂੰਗਾ ਤੇ ਆਪਾਂ ਇੱਕ ਮੀਟਿੰਗ ਕਰਾਂਗੇ, ਜਿਨ੍ਹਾਂ ਦੀ ਜਿਹੜੇ ਬੰਦੇ ਡਿਊਟੀ ਦੇ ਇੱਛੁਕ ਨੇ ਤੁਹਾਨੂੰ ਡਿਊਟੀ ਦੇਵਾਂਗੇ ਜ਼ਰੂਰ।